ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੰਜਾਬ ਦੇ ਵਿੱਤ ਵਿਭਾਗ ਵੱਲੋਂ ਬਾਰਾਂ ਨੌ ਨੂੰ ਨਵਾਂ ਪੱਤਰ ਜਾਰੀ ਕੀਤਾ ਗਿਆ ਹੈ। ਜੋ ਮੁਲਾਜ਼ਮ ਸਤਾਰਾਂ ਸੱਤ ਦੋ ਹਜ਼ਾਰ ਵੀਹ ਜਾਂ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਇਆ, ਉਹਨਾਂ ਦੇ ਸੱਤਵੇਂ ਪੇ ਕਮਿਸ਼ਨ ਲੈ ਕੇ ਇਹ ਪੱਤਰ ਜਾਰੀ ਕੀਤਾ ਗਿਆ ਹੈ ਜੀ, ਜਿਸ ਦੇ ਵਿੱਚ ਜੋ ਕਲਰਕ ਆ, ਉਹਦੀ ਬੇਸਿਕ ਪੇ ਉਨੱਤੀ ਹਜ਼ਾਰ ਦੋ ਸੌ ਪਰ ਗ੍ਰੈਜੂਏਟ ਹੋਵੇ, ਤੇ ਉਸ ਤੋਂ ਬਾਅਦ ਜੋ ਸਟੈਨੋ ਆ, ਉਹਦੀ ਬੇਸਿਕ ਪੇ ਵੀ ਉਨੱਤੀ ਹਜ਼ਾਰ ਦੋ ਸੌ, ਤੇ ਉਸ ਤੋਂ ਬਾਅਦ ਜੋ ਡਰਾਈਵਰ ਆ, ਉਹਦੀ ਬੇਸਿਕ ਪੇ ਇੱਕੀ ਹਜ਼ਾਰ ਸੱਤ ਸੌ, ਜੋ ਪੀਅਨ ਆ, ਉਹਦੀ ਅਠਾਰਾਂ ਹਜ਼ਾਰ ਬੇਸਿਕ ਪੇ ਹੈ ਜੀ। ਜੋ ਪੰਜਾਬ ਦੇ ਵਿੱਤ ਵਿਭਾਗ ਵੱਲੋਂ ਬਾਰਾਂ ਨੂੰ ਪੱਤਰ ਜਾਰੀ ਕੀਤਾ ਗਿਆ ਹੈ। ਪਰ ਇਹਨਾਂ ਜੋ ਮੁਲਾਜ਼ਮ ਹਨ, ਸਤਾਰਾਂ ਸੱਤ ਦੋ ਹਜ਼ਾਰ ਵੀਹ ਨੂੰ ਭਰਤੀ ਹੋਇਆ ਜਾਂ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਇਆ, ਉਹਨਾਂ ਵਾਸਤੇ ਸੱਤਵਾਂ ਪੇ ਕਮਿਸ਼ਨ ਦੇ ਸਕੇਲ ਦਿੱਤੇ ਗਏ ਹਨ, ਕਲਰਕ ਦੇ, ਸਟੈਨੋ ਦੇ ਤੇ ਡਰਾਈਵਰ ਦੇ, ਪੀਅਨ ਦੇ। ਪਰ ਪੰਜਾਬ ਸਰਕਾਰ ਦੇ ਜੋ ਜਥੇਬੰਦੀ ਹਨ ਜਾਂ ਪੰਜਾਬ ਸਰਕਾਰ ਦੇ ਮੁਲਾਜ਼ਮ ਮੰਗ ਕਰਦੇ ਪੰਜਾਬ ਸਰਕਾਰ ਤੋਂ ਕਿ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ। ਦੂਜੇ ਪਾਸੇ ਜੋ ਹਸਪਤਾਲਾਂ ਦੇ ਡਾਕਟਰਾਂ ਨੇ ਹੜਤਾਲ ਕੀਤੀ ਸੀ, ਉਹਨਾਂ ਨੇ ਹੜਤਾਲ ਵਾਪਸ ਲੈ ਲਈ ਹੈ। ਪੰਜਾਬ ਸਰਕਾਰ ਨੇ ਉਹਨਾਂ ਸਾਰੀਆਂ ਮੰਗਾਂ ਮੰਨ ਲਈਆਂ ਹਨ। ਇਹ ਵੀ ਕਹਿ ਦਿੱਤਾ ਹੈ ਕਿ ਚਾਰ ਸੌ ਡਾਕਟਰਾਂ ਦੀ ਭਰਤੀ ਜਲਦੀ ਕੀਤੀ ਜਾਊਗੀ। ਦੂਜੇ ਪਾਸੇ ਜੋ ਬਿਜਲੀ ਬੋਰਡ ਦੇ ਮੁਲਾਜ਼ਮ ਆ, ਉਹਨਾਂ ਦੀਆਂ ਮੰਗਾਂ ਵੀ ਪਾਵਰਕਾਮ ਨੇ ਮੰਨ ਲਈਆਂ ਹਨ, ਪਰ ਜੋ ਥਰਮਲ ਲਹਿਰਾ ਮੁਹੱਬਤ ਵਿੱਚ ਜੇਪੀਏ ਹਨ, ਉਹਨਾਂ ਦਾ ਜੋ ਬੇਸਿਕ ਪੇ ਹੈ, ਉਹਨਾਂ ਉਹ ਕਹਿ ਰਹੇ ਹਨ ਕਿ ਸਾਨੂੰ ਸਾਡੀ ਬੇਸਿਕ ਪੇ ਹੈ ਜੇ ਉਹ ਸਾਨੂੰ ਸਾਡੇ ਉੱਪਰ ਜੋ ਛੇਵਾਂ ਪੇ ਲਾਗੂ ਕੀਤਾ ਜਾਵੇ, ਮੰਗ ਹੈ ਉਹਨਾਂ ਦੀ। ਦੂਜੇ ਪਾਸੇ ਪੰਜਾਬ ਦੇ ਮੁਲਾਜ਼ਮ, ਰਿਟਾਇਰਮੈਂਟ ਦੇ ਮੁਲਾਜ਼ਮ ਮੰਗ ਕਰ ਰਹੇ ਹਨ ਕਿ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ ਦਿੱਤਾ ਜਾਵੇ, ਸਤਾਰਾਂ ਸੱਤ ਦੋ ਹਜ਼ਾਰ ਵੀਹ ਨਾਲ ਛੇਵਾਂ ਪੇ ਲਾਗੂ ਕੀਤਾ ਜਾਵੇ, ਪੁਰਾਣੀ ਪੈਨਸ਼ਨ ਸਕੀਮ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਕੀਤੀ ਜਾਵੇ, ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਰੈਗੂਲਰ ਕੀਤੇ ਜਾਣ। ਇਹ ਮੁਲਾਜ਼ਮ ਮੁੱਖ ਮੰਗਾਂ ਹਨ ਜੀ। ਪਰ ਲਗਾਤਾਰ ਜੋ ਮੁਲਾਜ਼ਮ ਹਨ ਪੰਜਾਬ ਦੇ, ਪੰਜਾਬ ਸਰਕਾਰ ਦਾ ਵਿਰੋਧ ਕਰ ਰਹੇ ਹਨ, ਕਿਉਂਕਿ ਉਹ ਮੈਨੇਜਮੈਂਟ ਆ ਮੰਗਾਂ ਮੰਨ ਵੀ ਜਾਂਦੀ ਆ, ਮੰਗਾਂ ਮੰਨ ਕੇ ਪਰ ਮੰਗਾਂ ਲਾਗੂ ਨਹੀਂ ਕਰਦੀ, ਜਿਸ ਕਰਕੇ ਮੁਲਾਜ਼ਮਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਰੋਸ ਹੈ। ਦੋ ਹਜ਼ਾਰ ਇੱਕੀ ਵਿੱਚ ਬਹੁਤ ਧੱਕਾ ਹੋਇਆ। ਜੋ ਜੇਪੀ ਹਨ ਜੀ ਮੁਲਾਜ਼ਮ ਥਰਮਲ ਦੇ ਵਿੱਚ, ਜੇਪੀ ਨੇ ਮੰਗ ਕੀਤੀ ਹੈ ਕਿ ਪਾਵਰ ਮੈਨੇਜਮੈਂਟ ਤੋਂ ਵੀ ਸਾਨੂੰ ਬੇਸਿਕ ਪੇ ਸਾਡਾ ਹੈ ਜੋ ਪੈਂਤੀ ਹਜ਼ਾਰ ਚਾਰ ਸੌ ਦਿੱਤਾ ਜਾਵੇ, ਇਹ ਉਹਨਾਂ ਦੀ ਮੁੱਖ ਮੰਗ ਹੈ ਜੀ। ਉਹ ਇਹ ਵੀ ਕਹਿ ਰਹੇ ਨੇ ਕਿ ਚੌਵੀ ਸਤੰਬਰ ਜੋ ਮੀਟਿੰਗ ਹੋਣੀ ਆ ਬੀਓਡੀ ਵੀ, ਉਸ ਦੇ ਵਿੱਚ ਸਾਡੀ ਜੋ ਮੰਗ ਆ ਮੰਨੀ ਜਾਵੇ। ਧੰਨਵਾਦ ਸਾਥੀਓ, ਮੇਰੇ ਚੈਨਲ ਸਬਸਕ੍ਰਾਈਬ ਕਰੋ ਜੀ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।